ਚਾਚੀ।
ਕਿਉਂ ਰੌਲਾ ਪਾਇਆ ਓਏ? ਕੀ ਗੱਲ ਹੋ ਗਈ? ਇਹੋ ਜਿਹਾ ਕੀ ਚੱਕਰ ਪੈ ਗਿਆ? ਦੱਸ।
ਆ ਲੈ ਦੁੱਧ, ਦੁੱਧ ਲਿਆ ਕੇ ਦੇ।
ਕਿਉਂ ਪਤੰਦਰਾ, ਦੇਖੀ ਗੱਲ ਹੈ ਕੋਈ? ਕਿਉਂ ਸ਼ਰਮ ਮੰਨ ਲਾ, ਚੰਗੇ ਕਰੋ ਹੈਗਾ, ਤੜਕੇ ਤੜਕੇ ਦੋ ਡੋਲੂ ਚੱਕ ਲੈ ਮੰਗਣ ਤੁਰ ਪਿਆ। ਜਾ ਓਏ ਤੇਰੇ।
ਓ ਭਾਈ ਸਾਹਿਬ, ਮੰਗਣ ਕੌਣ ਤੁਰਿਆਗਾ? ਪੈਸੇ ਦਿੰਨੇ, ਕੋਈ ਪੁੰਨ ਨਹੀਂ ਲਿਆ ਉੱਥੋਂ। ਤੁਹਾਡੇ ਧੜਵਾ ਜਮਾ ਪਿਆ ਸਾਡੇ ਪੈਸੇ, ਕਿਤੇ ਭੁਲੇਖੇ ਤੁਰਿਆ ਫਿਰਦਾ ਹੋਏਗਾ।
ਅੱਛਾ ਕੀ?
ਹਾਂ, ਤੇ ਨਾਲ ਤੁਹਾਡਾ ਦੁੱਧ ਪਤਲਾ ਹੁੰਦਾ, ਚਾਚੀ ਨੂੰ ਵੀ ਕਈ ਵਾਰੀ ਲਾਂਭਾ ਦਿੱਤਾ ਮੈਂ ਤਾਂ।
ਉਹ ਤਾਂ ਕਿੰਨਾ ਕਾ ਮੋਟਾ ਦੁੱਧ ਚਾਹੀਦਾ, ਤੂੰ ਉਹ ਦੱਸ ਦੇ।
ਓਏ ਮੋਟਾ ਘੱਟੋ ਘੱਟ ਸੰਘਣਾ ਤਾਂ ਹੋਵੇ ਯਾਰ।
ਸੰਘਣਾ ਹੋਵੇ। ਚੱਲ ਪਸ਼ੂਆਂ ਨੂੰ ਪਾਣੀ ਪਿਆ, ਤੈਨੂੰ ਮੈਂ ਦੁੱਧ ਲਿਆ ਦਿੰਦਾ, ਸੰਘਣਾ ਲਿਆ ਦਿੰਦਾ। ਕਿੰਨਾ ਕੁ ਸੰਘਣਾ ਚਾਹੀਦਾ ਮੈਨੂੰ ਉਹ ਦੱਸ ਹੁਣ।
ਪਰ ਛੇ ਫੁੱਟ ਵਾਲਾ ਤਾਂ ਹੋਵੇ ਯਾਰ।
ਹੁਣ ਤਾਂ ਦੱਸ ਦੇ, ਦਸ ਵਾਲਾ ਵੀ ਮਿਲ ਜੂਗਾ।
ਦਾ- ਤੂੰ ਕਿੱਥੋਂ ਲਿਆ ਦੇਗਾ?
ਯੂਰੀਆ ਹੀ ਪਾਉਣਾ, ਮਾੜਾ ਜਿਹਾ ਵੱਧ ਪਾ ਦੂੰ।
ਆ ਬਸ ਰਹਿਣ ਦੇ, ਮੈਨੂੰ ਤਾਂ ਜਿਹੇ ਜਾਏਗਾ ਉਹੋ ਜਿਹੀ ਲਿਆ ਦੇ ਯਾਰ।
ਪਸ਼ੂਆਂ ਨੂੰ ਪਾਣੀ ਪਿਆ, ਚੱਲ ਆ ਗਿਆ ਮੈਂ।
ਕਿਉਂ ਪਿਆ ਬਸ ਹੁਣ ਪਿਆਣੀ?
ਉਹ ਐਡਾ ਨਿਰਦਈ ਹੋਏ ਤੂੰ।
ਹਾਂ।
ਉਹ ਯਾਰ ਕਮਾਲ ਹੀ ਹੋ ਗਈ। ਉਹ ਮੈਂ ਸੱਚੀ ਮੁੱਚੀ ਮੈਨੂੰ ਆਇਆ ਸੀ ਵੀ ਤੇਰੇ ਬਾਰੇ ਜਿਹੜਾ ਲੋਕ ਬੋਲਦੇ ਸੱਚੀ ਮੁੱਚੀ ਉਹ ਨਿਕਲਿਆ। ਇਹਨਾਂ ਦਾ ਪਾਣੀ ਅਪ- ਆਹ ਦੁੱਧ ਵੀ ਤਾਂ ਪੀਣਾ ਹੀ ਹੈ।
ਪੁੰਨ ਪੀਣਾ ਦੁੱਧ ਇਹਨਾਂ ਦਾ ਮੈਂ ਪੈਸੇ ਦਿੰਨੇ ਆ ਬਿੱਲਾ ਪੈਸੇ, ਜਿਨ੍ਹਾਂ ਨੂੰ ਇਹ ਪੈਸੇ ਕਮਾ ਕੇ ਦਿੰਦੀ ਹੈ ਨਾ, ਉਹ ਪਿਆਉਣੇ ਨੂੰ ਪਾਣੀ। ਮੈਂ ਇੱਥੋਂ ਨਹੀਂ ਕੋਈ ਜਲ ਕੇ ਪਿਆਈ ਦੇ, ਆਪਣਾ ਰੱਖ ਲਾਂਗੇ ਢਾਂਡੀ।
ਚੱਲ ਲਿਆ ਦਿੰਨਾ।
ਗੱਲਾਂ ਵੇਖ ਕਰਦਾ।
ਢਾਂਡੀਆਂ ਰੱਖਣੀਆਂ ਬਹੁਤ ਔਖੀਆਂ, ਐ ਤਾਂ ਹਰੇਕ ਹੀ ਰੱਖ ਲੈ ਢਾਂਡੀਆਂ, ਫਿਰ ਤਾਂ ਹਰੇਕ ਸ਼ਹਿਰ ਵਾਲੇ ਢਾਂਡੀਆਂ ਰੱਖੀ ਚੱਲੇ।
ਬਾਈ ਬਿੱਲਾ ਸਾਡਾ ਸਰਦਾ ਹੈ, ਸਾਡੇ ਕੋਲ ਪੈਸੇ ਹੈਗੇ, ਪੈਸੇ ਲੈ ਕੇ ਦੁੱਧ ਲੈਨੇ ਆ। ਕਿਉਂ ਖੁਰ ਪੜਾਏ ਆ?
ਲੈਨੇ ਉੱਪਰ
ਲਿਆ ਦੇ, ਲਿਆ ਦੇ ਮੇਰਾ ਭਰਾ ਯਾਰ।
ਰੱਖਣੀਆਂ ਬਹੁਤ ਔਖੀਆਂ, ਰੁਪਈਆ ਲੱਗਦਾ, ਪਹਿਲਾਂ ਤਾਂ ਇਹਨਾਂ ਦਾ ਘਰ ਬਣਾਉਣਾ ਪੈਂਦਾ ਸਾਈਡ ਤੇ ਐ।
ਹੂੰ, ਬੜੀ ਤਿੰਨ ਮੰਜ਼ਲੀ ਕੋਠੀ ਪਾਤੀ, ਸੜਾ ਛਤੜਾ ਛੱਤ ਰੱਖਿਆ ਹੈਗਾ। ਮਾਰਦਾ ਗਲਾ ਲੈ, ਲੱਸੀ ਵੀ ਲਿਆ ਦੀ।
ਤੇ ਆਹ ਲੱਸੀ ਵੀ ਹੁਣ ਕਿਵੇਂ, ਲੱਸੀ ਵੀਹ ਰੁਪਈਏ ਮਿਲਦੇ ਆ ਗਲਾਸ ਜੇ ਤੂੰ ਸ਼ਹਿਰ 'ਚ ਜਾਏਂਗਾ। ਜੇ ਅਸੀਂ ਅੱਜ ਪਸ਼ੂ ਛੱਡ ਦਈਏ ਨਾ, ਅੱਧਾ ਪਿੰਡ ਚਾਹ ਬਿਨਾ ਮਰ ਜਾ, ਅੱਧੀ ਦਿੱਲੀ।
ਹਾਂ, ਮੈਂ ਕਹਿਣਾ ਸਾਰਾ ਪਿੰਡ ਹੀ ਨਾ ਮਰ ਜੇ, ਕੱਲੀ ਤੁਹਾਡੇ ਗਾਵਾਂ ਨਾ ਪੂਰੀਆਂ ਕਰਦਾ ਹੁਣ। ਵੱਡਾ ਬੀਟਾ ਡੈਰੀ ਦਾ ਮਾਲਕ ਆ।